ਕਿਹਦੇ ਪੈਰ ਦੀ ਮਿੱਟੀ ਚੱਕ ਕੇ ਸਿਰ ਤੇਰੇ ਤੋਂ ਵਾਰ ਦਿਆਂ, ਤੂੰ ਇੱਕ ਵਾਰੀ ਤੇ ਬੋਲ ਲੱਖੀਆ, ਸਭ ਕੁਝ ਤੈਥੋਂ ਹਾਰਦੇ ਆਂ। ਦਿਲ ਦੇ ਦਿਲ ਵਿੱਚ ਰਹਿਣ ਵਾਲਿਆ, ਕਾਹਤੋਂ ਦਿਲ ਚੋਂ ਕੱਢ ਗਿਆ? ਤੂੰ ਐਡਾ ਸੌਖਾ ਮਿਲਿਆ ਨਹੀਂ ਲੱਖੀਆ, ਜਿੱਡਾ ਸੌਖਾ ਛੱਡ ਗਿਆ। ਆਹ ਗੱਲਾਂ ਕਿਸ ਬੰਦੇ ਦੇ ਕੋਲੋਂ ਸੁਣਾਂਗੇ ਹੁਣ ਅਸੀਂ? ਆਹ ਗੱਲਾਂ ਕੌਣ ਸਾਨੂੰ ਸੁਣਾਊਗਾ? ਲੱਖੀ ਲਹਿਰੇ ਵਾਲਾ ਭਰਾ ਸਾਡਾ ਕਮੈਂਟੇਟਰ ਬਹੁਤ ਵਧੀਆ, ਸਾਨੂੰ ਸਦੀਵੀ ਵਿਛੋੜਾ ਦੇ ਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹਨਾ। ਉਸ ਬੰਦੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਮੈਂ ਉਸ ਬੰਦੇ ਨੂੰ ਸੁਣਨਾ ਸ਼ੁਰੂ ਕੀਤਾ ਹੈਗਾ 2018-19 ਤੋਂ, ਕ੍ਰਿਕਟ ਦੀ ਕਮੈਂਟਰੀ ਕਰਦਾ ਹੁੰਦਾ ਹੈਗਾ। ਕ੍ਰਿਕਟ ਦੀ ਕਮੈਂਟਰੀ ਤੋਂ ਬਾਅਦ ਆ ਉਹ ਕਬੱਡੀ ਵਾਲਾ ਹੈ, ਕਿਉਂਕਿ ਅਸੀਂ ਕਬੱਡੀ ਵਾਲੇ ਕਮੈਂਟਰੀ ਸੁਣੇ ਸੀਗੇ, ਸਾਨੂੰ ਨਹੀਂ ਸੀ ਪਤਾ ਇਸ ਭਰਾ ਦਾ। ਚਲੋ ਅੱਜ ਸਾਨੂੰ ਸਦੀਵੀ ਵਿਛੋੜਾ ਦੇ ਗਿਆ, ਹਨਾ। ਪਰ ਅੱਜ ਹਰ ਥਾਂ ਤੇ ਮੈਚ ਚੱਲੇ ਆ, ਹਰ ਥਾਂ ਤੇ ਕਮੈਂਟਰੀ ਹੋਈ ਆ। ਉਦਾਂ ਆਪਾਂ ਸਾਰੇ ਜਾਣੇ ਬੜੇ ਸਿਆਣੇ ਆ, ਜਿੰਨੇ ਵੀ ਤੁਸੀਂ ਮੈਨੂੰ ਵੇਖਣ ਡੇ ਜੇ, ਤੁਸੀਂ ਵੀ ਸਿਆਣੇ ਜੇ। ਆਪਾਂ ਗੱਲਾਂ ਕਰਦੇ ਆ ਵੀ ਜਿਹੜੀ ਸਾਡੀ ਕਬੱਡੀ ਆ, ਸਾਡਾ ਪਰਿਵਾਰ ਆ। ਚਾਹੇ ਕੋਈ ਰੇਹੜੀ ਲਾਉਣ ਵਾਲਾ ਵਾ, ਚਾਹੇ ਕੋਈ ਕਲੀ ਪਾਉਣ ਵਾਲਾ ਵਾ, ਚਾਹੇ ਕੋਈ ਕਮੈਂਟੇਟਰ ਆ, ਚਾਹੇ ਕੋਈ ਪਲੇਅਰ ਆ, ਸਾਰੇ ਅਸੀਂ ਪਰਿਵਾਰ ਆ। ਤੇ ਕੀ ਗੱਲ ਹੈ, ਜੇ ਤੁਸੀਂ ਅੱਜ ਪਰਿਵਾਰ ਹੋ ਗਏ, ਅੱਜ ਮੈਚ ਚੱਲੇ ਥਾਂ ਥਾਂ, ਕੀ ਗੱਲ ਆ ਪਲੇਅਰਾਂ ਕੀ, ਹੁਣ ਮੇਰੇ ਮੂੰਹੋਂ ਕੁਝ ਗਲਤ ਨਿਕਲੂਗਾ, ਫਿਰ ਮੈਨੂੰ ਫੋਨ ਕਰਦੇ ਆ ਵੀ ਕੀ ਗੱਲ ਪਲੇਅਰਾਂ ਕੋਲ ਬੋਲਿਆ ਨਹੀਂ ਗਿਆ, ਵੀ ਯਾਰ ਅਸੀਂ ਨਹੀਂ ਮੈਚ ਖੇਡਣਾ, ਸਾਡਾ ਪਰਿਵਾਰ ਦਾ ਮੈਂਬਰ ਗਿਆ। ਤੇ ਕੀ ਗੱਲ ਹੈ, ਜਿਹੜੇ ਕਮੈਂਟਰ ਸੀਗੇ, ਕਮੈਂਟਰਾਂ ਕੋਲ ਬੋਲਿਆ ਨਹੀਂ ਗਿਆ ਵੀ ਅਸੀਂ ਨਹੀਂ ਕਮੈਂਟਰੀ ਕਰਦੇ ਅੱਜ, ਸਾਡੇ ਪਰਿਵਾਰ ਦਾ ਇੱਕ ਮੈਂਬਰ ਸਾਨੂੰ ਛੱਡ ਕੇ ਚਲੇ ਗਿਆ ਵਾ। ਫਿਰ ਉੱਥੇ ਤੇ ਤੁਹਾਡੇ ਕੋਲ ਇਕੱਠਿਆਂ ਹੋਇਆ ਨਹੀਂ ਜਾਂਦਾ। ਤੇ ਇਹਦਾ ਮਤਲਬ ਹੁਣ ਇਹ ਆ ਵੀ ਆਪਾਂ ਗੱਲਾਂ ਕਰਨ ਵਾਲੇ ਆ ਬਸ, ਫੋਨਾਂ ਤੇ ਬਹਿ ਕੇ, ਇੰਟਰਵਿਊਆਂ ਤੇ ਬਹਿ ਕੇ ਵੀ ਕਬੱਡੀ ਸਾਡਾ ਪਰਿਵਾਰ ਆ, ਪੱਲੇ ਸਾਡੇ ਕੱਖ ਨਹੀਂ ਆ। ਹੁਣ ਅੱਜ ਤੁਹਾਡੇ ਨਾਲੋਂ ਚੰਗੇ ਤੇ ਫਿਰ ਹੁਣ ਮੈਂ ਨਾ ਕਬੱਡੀ ਨੂੰ ਕਦੀ ਮਾੜਾ ਨਾ ਮੈਂ ਕਹਿਣਾ ਵਾ, ਨਾ ਮੈਂ ਕਹਿਣਾ ਵਾ, ਨਾ ਮੇਰਾ ਜ਼ਮੀਰ ਹੀ ਇਜਾਜ਼ਤ ਦਿੰਦਾ ਵਾ ਵੀ ਮੈਂ ਕਬੱਡੀ ਨੂੰ ਮਾੜਾ ਮੈਂ ਕਦੀ ਕਹਿ ਹੀ ਨਹੀਂ ਸਕਦਾ, ਨਾ ਕਿਸੇ ਪਲੇਅਰ ਨੂੰ। ਪਰ ਮੇਰੀ ਗੱਲ ਸੁਣੋ, ਅੱਜ ਕ੍ਰਿਕਟ ਦਾ ਟੂਰਨਾਮੈਂਟ ਹੋਇਆ ਵਾ ਤੇ ਕ੍ਰਿਕਟ ਦੇ ਟੂਰਨਾਮੈਂਟ ਦੀ ਨਾ ਉੱਥੇ ਕਮੈਂਟਰਾਂ ਨੇ ਕਮੈਂਟਰੀ ਨਹੀਂ ਕੀਤੀ। ਕਾਹਤੋਂ? ਵੀ ਨਹੀਂ, ਸਾਡਾ ਭਰਾ ਛੱਡ ਕੇ ਸਾਨੂੰ ਚਲੇ ਗਿਆ ਵਾ, ਸਾਡੇ ਕੋਲ ਕਮੈਂਟਰੀ, ਸਾਡੇ ਕੋਲ ਮੂੰਹੋਂ ਸਾਡੇ ਬੋਲ ਹੀ ਨਹੀਂ ਨਿਕਲਦੇ। ਤੇ ਯਾਰ ਕਬੱਡੀ ਦੇ ਮੈਚ ਹੋਏ ਆ ਤੇ ਕੀ ਗੱਲ ਸਾਰੇ ਖੇਡੇ ਜੇ, ਤੁਹਾਡਾ ਹੱਕ ਬਣਦਾ ਨਹੀਂ ਸੀ ਰੋਕਣ ਦਾ ਵੀ ਯਾਰ ਅਸੀਂ ਨਹੀਂ ਖੇਡਦੇ? ਕੀ ਗੱਲ ਲੱਖ ਰੁਪਈਆ ਹੀ ਨਾ ਖੜਦੇ, ਪੈਸਾ ਹੀ ਸਾਰਾ ਕੁਝ ਹੋ ਗਿਆ ਫਿਰ। ਪਲੇਅਰਾਂ ਤੇ ਰੁਪਈਏ ਲੱਖ ਰੁਪਈਆ ਹੈਗਾ, ਕਮੈਂਟਰਾਂ ਤੇ ਕੋਈ 10-20 ਹਜ਼ਾਰ ਹੋਊਗਾ, ਛੱਡ ਨਹੀਂ ਹੋ ਸਕਦੇ? ਤੁਸੀਂ ਸੋਚ ਕੇ ਵੇਖੋ, ਸਾਡੇ ਕੋਈ ਆਪਦੇ ਘਰ ਦਾ ਜੀ ਜਿੱਦਣ ਚਲੇ ਜੇ ਤੇ ਕੀ ਗੱਲ ਅਸੀਂ ਉੱਥੇ ਕਮੈਂਟਰੀਆਂ ਕਰਦੇ ਸੋਹਣੇ ਲੱਗਾਂਗੇ?
ਤੁਹਾਡਾ ਜਿਗਰਾ ਨਿਕਲ ਜੂਗਾ ਵੀ ਮੈਂ ਜਾ ਕੇ ਕਮੈਂਟਰੀ ਕਰਦਾ ਵਾਂ, ਮੇਰੇ ਘਰ ਦਾ ਕੋਈ ਜੀ ਏਦਾਂ ਹੋ ਗਿਆ? ਫਿਰ ਇੱਥੋਂ ਪਤਾ ਲੱਗਦਾ ਭਾਈ ਜੀ, ਕਿਸੇ ਨੂੰ ਕੋਈ ਦੁੱਖ ਨਹੀਂ ਲੱਗਦਾ, ਕਿਸੇ ਦਾ ਕੋਈ ਕਬੱਡੀ ਕਬੱਡੀ ਪਿਆਰ ਨਹੀਂ ਆ, ਸਭ ਗੱਲਾਂ ਹੀ ਆ। ਦੁੱਖ ਬਸ ਜਿਹੜੇ ਆਪਣੇ ਆ ਉਹਨਾਂ ਨੂੰ ਹੀ ਲੱਗਦਾ ਆ। ਇਸ ਬੰਦੇ ਨੇ ਇੰਨੀ ਜ਼ਿਆਦੀ ਮਿਹਨਤ ਕੀਤੀ ਹੈ, ਮੈਨੂੰ ਉਹ ਗੱਲਾਂ ਦਾ ਦੁੱਖ ਲੱਗਦਾ ਵੀ ਯਾਰ ਤੂੰ ਇੰਨੀ ਸਟਰਗਲ ਕੀਤੀ, 15 ਸਾਲ ਬੰਦੇ ਨੂੰ ਸਟਰਗਲ ਕਰਦੇ ਨੂੰ ਹੋ ਗਏ ਆ, 10 ਸਾਲ ਤੇ ਹੋ ਗਏ, ਹੁਣ ਚੱਲ 4-5 ਸਾਲ ਹੋ ਗਏ ਬੰਦਾ ਸ਼ੋਅ ਹੋਇਆ। ਹੁਣ ਉਹਦਾ ਖਾਣ ਦਾ ਟਾਈਮ ਸੀ, ਹੁਣ ਉਹਦਾ ਐਸ਼ ਕਰਨ ਦਾ ਟਾਈਮ ਸੀ, ਦੁਨੀਆ ਵੇਖਣ ਦਾ ਟਾਈਮ ਸੀ, ਨਾਲੇ ਆਪਣੇ ਮਾਂ ਪਿਓ ਨੂੰ ਦੁਨੀਆ ਦਿਖਾਉਣ ਦਾ ਟਾਈਮ ਸੀ। ਤੇ ਰੱਬਾ ਤੂੰ ਹੁਣ ਉਹਨੂੰ ਐ ਉਮਰੇ ਲੈ ਗਿਆ ਯਾਰ। ਬਾਕੀ ਮੈਨੂੰ ਇੱਕ ਪ੍ਰਮੋਟਰਾਂ ਤੇ, ਮੈਨੂੰ ਕੀ ਲੱਖੀ ਨੂੰ ਵੀ ਤੇ ਲੱਖੀ ਦੇ ਪਰਿਵਾਰ ਨੂੰ ਵੀ ਇੱਕ ਗਿਲਾ ਹੋਊਗਾ ਵੀ ਕੀ ਗੱਲ ਆ, ਪ੍ਰਮੋਟਰ ਜਿੰਨੇ ਵੀ ਆ ਤੁਸੀਂ ਇੰਨੇ ਬੰਦੇ ਕਮੈਂਟੇਟਰਾਂ ਨੂੰ ਸੱਦਦੇ ਜੇ, ਕੀ ਗੱਲ ਲੱਖੀ 'ਚ ਉਹੋ ਜਿਹਾ ਗੁਣ ਨਹੀਂ ਸੀਗਾ? ਲੱਖੀ ਉਹੋ ਜਿਹੀ ਕਮੈਂਟਰੀ ਨਹੀਂ ਸੀ ਕਰਦਾ? ਫਿਰ ਇਹਦਾ ਮਤਲਬ ਇਹ ਵੀ ਲੱਖੀ ਛਿੱਟੇ ਨਹੀਂ ਸੀ ਮਾਰਦਾ ਤਾਂ ਨਹੀਂ ਅਸੀਂ ਉਹਨੂੰ ਬਾਹਰ ਸੱਦਿਆ। ਕੀ ਗੱਲ ਤੁਸੀਂ ਉਹਦਾ ਟੂਰ ਨਾ ਲਵਾ ਸਕੇ ਕੈਨੇਡਾ ਦਾ? ਆਸਟ੍ਰੇਲੀਆ ਮੈਚ ਹੁੰਦੇ ਕੀ ਗੱਲ ਲਵਾ ਨਾ ਸਕੇ? ਨਿਊਜ਼ੀਲੈਂਡ ਮੈਚ ਹੁੰਦੇ ਕੀ ਗੱਲ ਤੁਸੀਂ ਉਹਦਾ ਵੀਜ਼ਾ ਨਾ ਲਵਾ ਸਕੇ? ਉਹ ਬੰਦਾ A to Z ਸਾਰਾ ਕਬੱਡੀ ਨੂੰ ਸਮਰਪਿਤ ਸੀ। ਉਹ ਬੜੇ ਭਰੇ ਮਨ ਨਾਲ ਕਹਿਣ ਡਿਆ ਵਾ ਵੀ ਯਾਰ ਮੈਂ ਅਜੇ ਤੱਕ ਸਿਰਫ ਮਲੇਸ਼ੀਆ ਹੀ ਗਿਆ ਵਾਂ, ਮੇਰਾ ਕਿਤੋਂ ਦਾ ਟੂਰ ਨਹੀਂ ਲੱਗਾ।
ਬਾਹਰ ਦੇ ਗੇੜੇ ਗੂੜੇ ਕਿੰਨੇ ਕੁ ਲੱਗ ਗਏ?
ਮੇਰਾ ਬਾਈ ਇੱਕ ਮਲੇਸ਼ੀਆ ਲੱਗਿਆ ਸੀਗਾ, ਐਤਕੀ ਮਲੇਸ਼ੀਆ ਜਾਣਾ ਸੀ, ਸਾਡੇ ਆ ਹੈਪਨ ਹੋ ਗਿਆ ਜਿਹੜਾ ਤੁਹਾਨੂੰ ਦੱਸ ਕੇ ਹਟਿਆ ਮੈਂ।
ਅੱਛਾ, ਹੁਣ ਤੱਕ ਇੱਕ ਮਲੇਸ਼ੀਆ ਦੀ ਲੱਗਿਆ?
ਹੋਰ।
ਕਿਉਂ? ਐਸਾ ਕੀ ਹੈ ਕਿ ਤੁਹਾਡੀ ਕਮੈਂਟਰੀ ਦੇ ਵਿੱਚ ਉਹ ਚੀਜ਼ ਹੈ ਨਹੀਂ ਜਿਹੜੀ ਉਹਨਾਂ ਦੀ ਕਮੈਂਟਰੀ ਦੇ ਵਿੱਚ ਆ, ਜਾਂ ਜਿੱਦਾਂ ਦੀ ਉਹ ਕਮੈਂਟਰੀ ਕਰਦੇ ਆ ਭਾਈ ਤੁਸੀਂ ਉਦਾਂ ਦੀ ਕਮੈਂਟਰੀ ਨਹੀਂ ਕਰ ਪਾਉਂਦੇ, ਤੁਹਾਡੇ 'ਚ ਕਮੀਆਂ ਘਾਟ ਆ, ਕਾਰਨ ਕੀ ਹੈ ਫਿਰ?
ਜੇ ਬਾਈ ਦੇਖੋ, ਜੇ ਉਹ ਕਮੀ ਹੁੰਦੀ ਫਿਰ ਤਾਂ ਮੈਂ ਟੂਰਨਾਮੈਂਟ ਵੀ ਨਾ ਬੋਲਿਆ ਕਰਦਾ, ਫਿਰ ਤਾਂ ਮੈਂ ਘਰੇ ਬਹਿੰਦਾ।
ਤੇ ਦੂਜੀ ਗੱਲ, ਮੈਨੂੰ ਕੋਈ ਬੰਦਾ ਦੱਸ ਦੋ ਜਿਹੜਾ ਔਨ ਰਿਕਾਰਡ ਜਿਹਨੇ ਇਹ ਗੱਲ ਕਹੀ ਹੋਵੇ ਵੀ ਮੈਂ ਆਪਣੇ ਪੁੱਤ ਨੂੰ ਕਬੱਡੀ 'ਚ ਪਾਉਂਗਾ। ਨਹੀਂ ਤੇ ਮੈਂ ਬਹੁਤਿਆਂ ਦੀਆਂ ਇੰਟਰਵਿਊਆਂ ਵੇਖੀਆਂ ਵਾਂ, ਜੇ ਕੋਈ ਸਵਾਲ ਪੁੱਛ ਰਹੇ ਨਾ ਤੁਸੀਂ ਆਪਣੇ ਪੁੱਤ ਨੂੰ ਕਬੱਡੀ 'ਚ ਪਾਓਗੇ, ਅਗਲਾ ਗਾੜੀਓਂ ਕਹਿੰਦਾ ਅਜੇ ਵੇਖਾਂਗੇ, ਪਰ ਕਬੱਡੀ 'ਚ ਬਹੁਤ ਕੁਝ ਚੱਲਦਾ ਵਾ। ਸਾਰਿਆਂ ਨੂੰ ਹੀ ਪਤਾ ਕੀ ਕੁਝ ਚੱਲਦਾ ਵਾ, ਉਹ ਲੱਖੀ ਨੂੰ ਵੀ ਪਤਾ ਸੀਗਾ ਕੀ ਕੁਝ ਚੱਲਦਾ। ਤੇ ਕੀ ਗੱਲ ਉਹਨੇ ਕਿੱਦਾਂ ਕਹਿਤਾ ਵੀ ਮੈਂ ਆਪਣੇ ਪੁੱਤ ਨੂੰ ਕਬੱਡੀ 'ਚ ਪਾਉਂਗਾ? ਆਹ ਤੁਸੀਂ ਵੀਡੀਓ ਵੇਖੋ।
ਮੈਂ ਕਹਿਣਾ ਯਾਰ ਮੇਰਾ ਜਵਾਕ ਕਬੱਡੀ ਖੇਡੂ ਲੈ।
ਕਹਿੰਦੇ ਹੋ?
ਮੈਂ ਕਹਿਣਾ।
ਬਹੁਤ ਕਬੱਡੀ ਖਿਡਾਰੀ ਕਹਿੰਦੇ ਸਾਡਾ ਜਵਾਕ ਨਹੀਂ ਖੇਡਦਾ।
ਮੈਂ ਯਾਰ ਬਾਈ ਔਨ ਰਿਕਾਰਡ ਕਹਿਣਾ ਮੇਰਾ ਜਵਾਕ ਕਬੱਡੀ ਖੇਡੂ।
ਤੁਹਾਨੂੰ ਨਹੀਂ ਡਰ ਲੱਗਦਾ ਇਹਨਾਂ ਚੀਜ਼ਾਂ ਦਾ, ਜਿਹੜਾ ਗੱਲ ਆਪਾਂ ਹੁਣੀ ਕਰਕੇ ਹਟੇ ਸਟੀਰੋਇਡ ਦੀ, ਨਸ਼ੇ ਪੱਤੇ ਦੀ, ਜਿਹੜੀ ਸਟੀਰੋਇਡ ਦੀ ਗੱਲ?
ਦੇਖੋ ਬਾਈ, ਜੇ ਮੈਂ ਕਿਹਾ ਵੀ ਮੇਰਾ ਜਵਾਕ ਖੇਡੂਗਾ ਤਾਂ ਖੇਡੂਗਾ। ਠੀਕ ਆ।
ਚਲੋ ਜਾਣ ਵਾਲਾ ਬੰਦਾ ਤੇ ਹੁਣ ਚਲੇ ਗਿਆ ਵਾ, ਬਾਕੀ ਆਪਾਂ ਨੂੰ ਹੁਣ ਚਾਹੀਦਾ ਵਾ ਵੀ ਉਸ ਬੰਦੇ ਦਾ ਸੁਪਨਾ ਸੀ ਵੀ ਮੇਰਾ ਪੁੱਤ ਕਬੱਡੀ ਖੇਡੇ, ਮੇਰਾ ਪੁੱਤ ਸੁਪਰਸਟਾਰ ਬਣੇ। ਤੇ ਜਿੰਨੇ ਕੁ ਵੀ ਤੁਸੀਂ ਪ੍ਰਮੋਟਰ ਜੇ, ਪਲੇਅਰ ਜੇ, ਸਾਰਿਆਂ ਦਾ ਹੱਕ ਬਣਦਾ ਉਹਦਾ ਸਾਥ ਦਈਏ, ਉਹਦੇ ਮੁੰਡੇ ਨੂੰ ਇਹੋ ਜਿਹੀ ਡਾਈਟ ਦਈਏ, ਇਹੋ ਜਿਹੀ ਮਿਹਨਤ ਕਰਾਈਏ ਵੀ ਕਿਸੇ ਚੀਜ਼ ਦੀ ਘਾਟ ਨਾ ਹੋਵੇ, ਵੀ ਵਧੀਆ ਸੁਪਰਸਟਾਰ ਪਲੇਅਰ ਬਣੇ।
ਆਪਣਾ ਇਹ ਹੱਕ ਬਣਦਾ ਵਾ। ਯਾਰ ਇੰਨਾ ਗੱਲਾਂ ਕਰਕੇ ਫਿਰ ਕਦੀ ਕਦੀ ਰੱਬ ਤੇ ਸ਼ਿਕਵਾ ਹੁੰਦਾ ਵਾ, ਐਂ ਲੱਗਦਾ ਵੀ ਪਤਾ ਨਹੀਂ ਰੱਬ ਹੈਗਾ ਵਾ ਕਿ ਨਹੀਂ ਹੈਗਾ। ਆਹ ਗੱਲ ਦਾ ਭੁਲੇਖਾ ਜਿਹਾ ਰਹਿੰਦਾ ਵਾ, ਕਿਉਂਕਿ ਹੁਣ ਸਾਰਾ ਕੁਝ ਚਲੋ ਉਹਦਾ ਠੀਕ ਹੋਣ ਡਿਆ ਹੈਗਾ, ਉਹਦਾ ਪਰਿਵਾਰ ਇੰਨਾ ਜ਼ਿਆਦਾ ਖੁਸ਼ ਹੈਗਾ, ਚਾਰ ਭੈਣਾਂ ਉਹਦੀਆਂ ਵਿਚਾਰੇ ਦੀਆਂ ਇਕੱਲੇ ਇਕੱਲੇ ਦੀਆਂ, ਤੇ ਚਾਰ ਭੈਣਾਂ ਜਿੰਨੀਆਂ ਖੁਸ਼ ਸੀ ਤੇ ਓਨਾ ਹੀ ਅੱਜ ਵਿਚਾਰੀਆਂ ਰੋਣ ਡੀਆਂ ਹੋਣਗੀਆਂ ਵੀ ਸਾਡਾ ਭਰਾ ਕਾਹਤੋਂ ਰੱਬਾ ਤੂੰ ਲੈ ਗਿਆ ਵਾ। ਫੇਰ ਦੁੱਖ ਲੱਗਦਾ ਵੀ ਰੱਬਾ ਕਾਹਤੋਂ ਤੂੰ ਥੋੜਾ ਕੁ ਚਿਰ ਤੇ ਰੁਕ ਜਾਂਦਾ, ਥੋੜੇ ਕੁ ਟਾਈਮ ਰੁਕ ਜਾਂਦਾ ਯਾਰ, ਵੀ ਉਸ ਬੰਦੇ ਨੇ ਅਜੇ ਬਹੁਤ ਕੁਝ ਕਰਨਾ ਹੈਗਾ, ਅਜੇ ਉਹਨੇ ਕੈਨੇਡਾ, ਨਿਊਜ਼ੀਲੈਂਡ, ਅਮਰੀਕਾ ਹਰ ਥਾਂ ਜਾਣਾ ਹੈ। ਤੇ ਜਿਹੜੇ ਬੰਦੇ ਉਹਦੀ ਅੱਜ ਗੱਲ ਨਹੀਂ ਨਾ ਕਰਾਉਂਦੇ, ਉਹਨਾਂ ਬੰਦਿਆਂ ਨੇ ਲੱਖੀ ਲੱਖੀ ਕਰਿਆ ਕਰਨੀ। ਲੱਖੀ ਲਹਿਰੇ ਨੂੰ ਇੱਕ ਨਾ ਪੱਤਰਕਾਰ ਨੇ ਪੁੱਛਿਆ ਵੀ ਤੁਹਾਡਾ ਕਿਤੇ ਕੋਈ ਸਨਮਾਨਿਤ ਹੋਇਆ ਵਾ? ਕਹਿੰਦਾ ਸਨਮਾਨਿਤ ਤੇ ਹੋਏ ਆ, ਪਰ ਬਹੁਤੇ ਬੰਦੇ ਸਨਮਾਨਿਤ ਬੋਲ ਕੇ ਵੀ ਮੁੱਕਰ ਗਏ ਆ। ਕਹਿੰਦਾ ਦੋ ਥਾਂ ਤੇ ਮੈਨੂੰ ਮੋਟਰਸਾਈਕਲ ਬੁਲਾਏ ਸੀਗੇ ਤੇ ਉਹ ਮੋਟਰਸਾਈਕਲ ਬੋਲ ਕੇ ਬਾਅਦ ਚ ਮੋਟਰਸਾਈਕਲ ਨਹੀਂ ਦਿੱਤੇ। ਉਹ ਮੈਂ ਤੁਹਾਨੂੰ ਵੀਡੀਓ ਵਿਖਾਉਣਾ ਵਾ ਤੇ ਮੈਂ ਉਹਨਾਂ ਬੰਦਿਆਂ ਨੂੰ ਕਹਿਣਾ ਵੀ ਚਾਹੂੰਗਾ ਵੀ ਤੁਸੀਂ ਬੇਸ਼ਰਮੋ, ਤੁਸੀਂ ਜੇ ਮੋਟਰਸਾਈਕਲ ਬੁਲਾਏ ਸੀ ਤੁਸੀਂ ਦਿੱਤੇ ਕਿਉਂ ਨਹੀਂ? ਜੇ ਤੁਸੀਂ ਨਹੀਂ ਦਿੱਤੇ ਤੇ ਹੁਣ ਤੁਹਾਡਾ ਹੱਕ ਬਣਦਾ ਵਾ, ਤੁਸੀਂ ਆਪਣਾ ਨਾਂ ਦੱਸੋ ਵੀ ਅਸੀਂ ਬੁਲਾਏ ਸੀਗੇ। ਤੁਸੀਂ ਉੱਦਾਂ ਜਾ ਕੇ ਉਹਦੇ ਘਰੇ ਜਾ ਕੇ ਉਹਦੀ ਹੈਲਪ ਕਰ ਆਓ, ਵੀ ਉਹਦੇ ਬੱਚਿਆਂ ਦੀ ਹੈਲਪ ਕਰ ਆਓ।
ਵਿੱਚ ਬਹੁਤ ਬੁਲਾ ਕੇ ਸਨਮਾਨ ਵੀ ਮੁੱਕਰ ਜਾਂਦੇ ਆ ਬਾਈ।
ਹੋਇਆ?
ਬਹੁਤ ਮੁੱਕਰ ਗਿਆ।
ਹੈ?
ਬਹੁਤ ਮੋਟਰਸਾਈਕਲ ਮੁੱਕਰ ਗਏ ਬਾਈ ਦੋ ਥਾਂ।
ਕੀ ਮੁੱਕਰਿਆ? ਅੱਛਾ।
ਤੇ ਮੈਂ ਇੱਕ ਗੱਲ ਸਪੈਸ਼ਲ ਤੁਹਾਡੇ ਸਾਰਿਆਂ ਨਾਲ ਕਰਨਾ ਚਾਹੂੰਗਾ। ਮੈਂ ਨਾ ਇੱਕ ਆਪਣੇ ਯਾਰ ਦੋਸਤ ਨੂੰ ਫੋਨ ਕੀਤਾ, ਉਹ ਇੰਗਲੈਂਡ ਰਹਿੰਦਾ। ਮੈਂ ਉਹਨੂੰ ਕਿਹਾ ਵੀ ਮੈਂ ਕਿਹਾ ਯਾਰ ਲੱਖੀ ਲਹਿਰੇ ਵਾਲਾ ਜਿਹੜਾ ਕਮੈਂਟਰ ਸੀ, ਉਹਦੀ ਤਾਂ ਡੈਥ ਹੋ ਗਈ ਹੈ। ਤੇ ਉਹ ਨਾ ਗਾੜੀਓਂ ਰੋਣ ਲੱਗ ਪਿਆ ਬਹੁਤ ਜ਼ੋਰ ਦੀ, ਤੇ ਮੇਰਾ ਵੀ ਮਨ ਭਰ ਗਿਆ। ਮੈਂ ਕਿਹਾ, ਕੀ ਗੱਲ, ਰੋਣਾ ਕਾਹਤੋਂ ਆ ਯਾਰ ਤੂੰ? ਕਹਿੰਦਾ ਯਾਰ ਮੈਂ ਨਾ, ਮੇਰਾ ਮਨ ਸੀ ਵੀ ਚੱਲ ਹੁਣ ਮੈਨੂੰ ਰੱਬ ਨੇ ਮਾੜਾ ਮੋਟਾ ਸਟੈਂਡ ਕੀਤਾ ਵਾ, ਵੀ ਚੱਲ ਮੈਂ ਆਪਣੇ ਪਿੰਡ ਟੂਰਨਾਮੈਂਟ ਕਰਾਉਣਾ ਤੇ ਮੈਂ ਲੱਖੀ ਲਹਿਰੇ ਨੂੰ ਸੱਦਣਾ ਵਾ ਜ਼ਰੂਰ। ਤੇ ਕਹਿੰਦਾ ਮੈਨੂੰ ਤਾਂ ਰੋਣ ਆਉਂਦਾ ਵੀ ਯਾਰ ਜਿਹੜੇ ਬੰਦੇ ਨੂੰ ਮੈਂ ਸੱਦਣਾ ਸੀ ਉਹ ਅੱਜ ਦੁਨੀਆ ਹੀ ਛੱਡ ਕੇ ਚਲੇ ਗਿਆ ਵਾ। ਫਿਰ ਲੱਖੀ ਲਹਿਰਾ ਕਿੰਨਾ ਕੁ ਦਿਲ ਦਾ ਰੱਜਿਆ ਬੰਦਾ ਸੀਗਾ। ਉਹਨੂੰ ਪੱਤਰਕਾਰ ਨੇ ਪੁੱਛਿਆ ਵੀ ਤੁਹਾਡਾ ਕਿਸੇ ਨੇ ਸਾਥ ਦਿੱਤਾ ਸੀ ਜਦੋਂ ਕਰੋਨਾ ਚੱਲਦਾ ਹੈਗਾ, ਵੀ ਤੁਹਾਡਾ ਸਾਥ ਦਿੱਤਾ ਹੋਵੇ ਕਿਸੇ ਨੇ? ਕਹਿੰਦਾ ਵੀਰ ਜੀ ਕਰੋਨਾ ਚੱਲਿਆ 2 ਸਾਲ, ਮੈਨੂੰ ਲੋਕਾਂ ਨੇ ਪੁੱਛਿਆ ਵੀ ਸੀ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ। ਕਹਿੰਦਾ ਮੈਂ ਉਹਨਾਂ ਨੂੰ ਗਾੜੀਓਂ ਕਿਹਾ ਸੀਗਾ ਵੀ ਜੇ ਮੈਂ 10 ਸਾਲ ਕਮੈਂਟਰੀ ਕਰਕੇ 2 ਮਹੀਨੇ ਦਾ ਆਪਣਾ ਰਾਸ਼ਨ ਨਹੀਂ ਨਾ ਚਲਾ ਸਕਦਾ, ਫਿਰ ਮੈਂ ਬੰਦਾ ਨਹੀਂ। ਕਹਿੰਦਾ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਮੈਂ 10 ਸਾਲ ਕਮੈਂਟਰੀ ਕੀਤੀ ਆ। ਹਾਲਾਂਕਿ ਉਹਨੇ ਕਮੈਂਟਰੀ ਉਦੋਂ ਕੀਤੀ ਵੀ ਛੋਟੇ ਲੈਵਲ ਤੇ ਸੀਗੇ, ਪਰ ਬੰਦਾ ਹੁੰਦਾ ਵੀ ਅੰਦਰੋਂ ਰੱਜਿਆ। ਤੇ ਫਿਰ ਲੱਖੀ ਲਹਿਰੇ ਨੇ ਇਹ ਵੀ ਗੱਲ ਕਹੀ ਆ ਵੀ ਜਦੋਂ ਕਰੋਨਾ ਚੱਲਦਾ ਸੀ ਨਾ, ਕਹਿੰਦਾ ਮੈਂ ਰੇਹੜੀਆਂ ਵਾਲੇ, ਕਹਿੰਦਾ ਕਲੀ ਪਾਉਣ ਵਾਲੇ, ਕਹਿੰਦਾ ਰੈਫਰੀ ਅੱਖਾਂ 'ਚ ਘਸੁੰਨ ਲੈ ਲੈ ਕਹਿੰਦਾ ਰੋਂਦੇ ਵੇਖੇ ਆ। ਕਿਹੜੀ ਗੱਲੋਂ? ਕਹਿੰਦੇ ਵੀ ਯਾਰ ਕਬੱਡੀ ਨਹੀਂ ਚੱਲਦੀ, ਸਾਡਾ ਘਰ ਨਹੀਂ ਚੱਲਦਾ, ਸਾਰਾ ਸਾਡਾ ਘਰ ਮੂਧਾ ਵੱਜ ਗਿਆ ਵਾ।
ਕਬੱਡੀ ਇੰਨੇ ਬੰਦਿਆਂ ਦੇ ਘਰ ਚਲਾਉਂਦੀ ਆ। ਲੱਖੀ ਲਹਿਰਾ ਇਹੋ ਜਿਹੀ ਚੀਜ਼ ਸੀ ਜਿਹਦਾ ਅੱਜ ਤੱਕ ਮੈਂ ਕੋਈ ਹੇਟਰ ਨਹੀਂ ਵੇਖਿਆ, ਜਿਹਦਾ ਅੱਜ ਤੱਕ ਮੈਂ ਕੋਈ ਕਿਸੇ ਨੂੰ ਉਹਨੂੰ ਕੋਈ ਬੁਰਾ ਬੋਲਦਾ ਨਹੀਂ ਵੇਖਿਆ। ਮੈਂ ਉਹਦੀ ਇੰਟਰਵਿਊ ਵੇਖੀ, ਉਹਦੇ ਵਿੱਚ ਸਾਰੇ ਹੀ ਕਮੈਂਟ ਉਹਦੇ ਹੱਕ 'ਚ, ਇੱਕ ਕਮੈਂਟ ਵੀ ਨਹੀਂ ਆਇਆ ਵੀ ਮਾੜਾ, ਵੀ ਲੱਖੀ ਮਾੜਾ ਵਾ। ਲੋਕੀ ਥੱਲੇ ਪਤਾ ਕੀ ਕਮੈਂਟ ਕਰਨ ਡਏ ਸੀ? ਲੱਖੀ ਯਾਰਾਂ ਦਾ ਯਾਰ ਆ, ਲੱਖੀ ਨੇ ਸਾਡਾ ਸਾਥ ਦਿੱਤਾ। ਕਈ ਪਲੇਅਰ ਥੱਲੇ ਕਮੈਂਟ ਕਰਨ ਡਏ ਕਿ ਲੱਖੀ ਨੇ ਸਾਡਾ ਮਾੜੇ ਟਾਈਮ ਦੇ ਵਿੱਚ ਸਾਥ ਦਿੱਤਾ। ਤੇ ਕੀ ਗੱਲ, ਅੱਜ ਸਾਡਾ ਸਾਰਿਆਂ ਦਾ ਹੱਕ ਬਣਦਾ ਵਾ ਵੀ ਉਸ ਬੰਦੇ ਦੇ ਨਾਲ ਖਲੋਈਏ, ਜਿੰਨਾ ਵੀ ਕਬੱਡੀ ਜਗਤ ਆ। ਇਹ ਹੁਣ ਮੇਰੀ ਗੱਲ ਪੱਲੇ ਬੰਨ੍ਹ ਲਿਓ, ਉਹਦੇ ਜਵਾਕ ਆ ਨਿੱਕੇ ਨਿੱਕੇ, ਆਪਣਾ ਹੱਕ ਬਣਦਾ ਵਾ ਆਪਾਂ ਉਹਨਾਂ ਦੀ ਸਾਰੀ ਉਮਰ ਦੀਆਂ ਪੜ੍ਹਾਈ ਲਿਖਾਈ ਦੀਆਂ ਫੀਸਾਂ ਤੋਂ ਲੈ ਕੇ ਘਰ ਦੇ ਖਰਚੇ ਤੱਕ ਇੰਨਾ ਕੁ ਆਪਾਂ ਜ਼ਰੂਰ ਕਰੀਏ, ਵੀ ਕਿਉਂਕਿ ਗਾਂਹ ਪਤਾ ਲੱਗ ਜੇ ਕਿਸੇ ਨੂੰ ਵੀ ਕਬੱਡੀ ਵਾਲੇ ਨਾਲ ਖਲੋਂਦੇ ਆ। ਕਿ ਜਾਣ ਲੱਗਿਓ ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹੂੰਗਾ ਵੀ ਜ਼ਿੰਦਗੀ ਦੀ ਮਾਲਾਂ ਚੋਂ ਟੁੱਟ ਗਏ ਮਣਕੇ ਰੰਗ ਬਰੰਗੇ, ਕਿੰਨੀਆਂ ਹੀ ਯਾਦਾਂ ਨਾਲ ਲੈ ਗਏ ਵੇਲੇ ਲੰਘੇ, ਮਹਿਫਲ ਸੁੰਨੀ ਕਰ ਗਏ ਯਾਰ ਸੀ ਸਾਡੇ ਹੀਰੇ, ਕਿੱਥੇ ਆ ਕੇ ਬਦਲ ਗਈਆਂ ਤੂੰ ਚੰਦਰੀਏ ਤਕਦੀਰੇ। ਲੋਕ ਤੇ ਤੁਰ ਜਾਂਦੇ ਨੇ ਪਰ ਯਾਦਾਂ ਨਹੀਂ ਕਦੇ ਮਰੀਆਂ, ਸਮੇਂ ਸਮੇਂ ਤੇ ਸਾਨੂੰ ਰੋਲਦੀਆਂ। ਤੇਰੇ ਉੱਤੇ ਸ਼ਿਕਵਾ ਰਹੂਗਾ ਰੱਬਾ, ਵੀ ਤਸਵੀਰਾਂ ਕਾਹਤੋਂ ਨਹੀਂ ਬੋਲਦੀਆਂ। ਤੇਰੇ ਉੱਤੇ ਸ਼ਿਕਵਾ ਰਹੂਗਾ ਰੱਬਾ, ਵੀ ਤਸਵੀਰਾਂ ਕਾਹਤੋਂ ਨਹੀਂ ਬੋਲਦੀਆਂ। ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ। ਆਪਣਾ ਸਾਰਿਆਂ ਦਾ ਹੱਕ ਬਣਦਾ ਵਾ ਉਸ ਵੀਰ ਦੇ ਨਾਲ ਖਲੋਣ ਦਾ, ਤੇ ਵਾਹਿਗੁਰੂ ਪਰਮਾਤਮਾ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਸਾਰੇ ਜਿਉਂਦੇ ਵਸਦੇ ਰਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ, ਧੰਨਵਾਦ ਆ ਜੀ।